ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Ludhiana ਜਵਾਹਰ ਨਗਰ ਕੈਂਪ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਬਲਵਿੰਦਰ ਸਿੰਘ ਡੁਲਕਚ ਨੂੰ ਧਰਨੇ ਦੌਰਾਨ ਪੁਲਿਸ ਨੇ ਹਿਰਾਸਤ 'ਚ ਲੈ ਲਿਆ। ਮਾਮਲਾ ਕੀ ਹੈ, ਜਾਣਕਾਰੀ ਸਾਂਝੀ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਨੇ ਬਲਵਿੰਦਰ ਸਿੰਘ ਡੁਲਕਚ, ਜਵਾਹਰ ਨਗਰ ਕੈਂਪ ਦੇ ਵਿੱਚ ਉਹਨਾਂ ਨੂੰ ਜਿਹੜਾ ਕਿ ਧਰਨੇ ਦੌਰਾਨ ਹਿਰਾਸਤ ਵਿੱਚ ਲਿਆ ਜਾਂਦਾ ਹੈ। ਵਾਰਡ ਨੰਬਰ 72 ਦੇ ਵਿੱਚ ਖੜ ਰਹੀ ਸਕੂਲੀ ਬੱਸਾਂ ਦੀਆਂ ਜੋ ਇਲੀਗਲ ਤਰੀਕੇ ਦੇ ਨਾਲ ਖੜੀਆਂ ਹੁੰਦੀਆਂ ਨੇ, ਇਸ ਨੂੰ ਲੈ ਕੇ ਉਹਨਾਂ ਮੁੱਦਾ ਚੱਕਿਆ ਹੈ, ਜਿਸ ਨੂੰ ਲੈ ਕੇ ਕਈ ਵਾਰ ਉਹਨਾਂ ਵੱਲੋਂ ਥਾਣੇ ਦਰਖਾਸਤ ਕੀਤੀ ਗਈ ਸੀ, ਜਿਸ ਤੋਂ ਬਾਅਦ ਕੋਈ ਕਾਰਵਾਈ ਨਾ ਹੁੰਦਿਆਂ ਵੇਖ ਇਸ ਮਾਮਲੇ ਨੂੰ ਲੈ ਕੇ Ludhiana ਦੇ ESI ਹਸਪਤਾਲ ਵਾਲੇ ਚੌਂਕ ਦੇ ਨਜ਼ਦੀਕੀ ਉਹਨਾਂ ਧਰਨਾ ਲਗਾ ਦਿੱਤਾ, ਜਿਸ ਤੋਂ ਬਾਅਦ ਕਈ ਕਿਲੋਮੀਟਰ ਤੱਕ ਲੰਬਾ ਜਾਮ ਲੱਗ ਗਿਆ, ਜਿਸ ਨੂੰ ਵੇਖਦੇ ਹੋਏ ਥਾਣਾ ਡਿਵੀਜ਼ਨ ਨੰਬਰ 7 ਅਤੇ 5 ਦੀ ਪੁਲਿਸ ਦੇ SHO ਮੌਕੇ ਤੇ ਪੁੱਜੇ ਨੇ, ਕਾਰ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਥਾਣੇ ਲੈ ਗਏ। ਉਹਨਾਂ ਦਾ ਕੀ ਕਹਿਣਾ ਹੈ ਇਸ ਮਾਮਲੇ ਦੌਰਾਨ, ਇਸ ਧਰਨੇ ਦੌਰਾਨ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਕੀ ਨਾਮ ਹੈ ਭਾਜੀ, ਕੀ ਨਾਮ ਹੈ?
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜੀ ਯੂਥ ਟੀਮ ਆ ਜਵਾਹਰ ਨਗਰ ਕੈਂਪ ਵਾਰਡ ਨੰਬਰ 72 ਦੀ, ਉਹਦੇ ਵੱਲੋਂ ਅੱਜ ਧਰਨਾ ਲਾਇਆ ਗਿਆ। ਚਲਦੀਆਂ ਉਹ ਅਲੀਗਲ ਬੱਸਾਂ ਸਕੂਲ ਦੀ ਕੰਧ ਨਾਲ ਖੜਾ ਕਰਦਾ, ਉੱਥੇ ਸਕੂਲ ਦਾ ਗੇਟ ਆ ਕੁੜੀਆਂ ਦਾ। ਜਦੋਂ ਸਕੂਲ ਦੀ ਛੁੱਟੀਆਂ ਹੁੰਦੀ ਆ, ਉਹ ਗਲਤ ਕਮੈਂਟ ਕਰਦੇ ਹੁੰਦੇ ਡਰਾਈਵਰ ਬੱਸਾਂ ਨੂੰ ਕਈ ਵਾਰ। ਤੇ ਉਹਦਾ ਜਿਹੜਾ ਮੁੰਡਾ ਵਾ, ਉਹ ਬਦਮਾਸ਼ ਟਾਈਪ ਦਾ, ਗੈਂਗਸਟਰ ਟਾਈਪ ਦਾ ਮੁੰਡਾ ਹੁੰਦਾ। ਇਹਨਾਂ ਨੇ ਸਾਨੂੰ ਕਿਹਾ, ਭਾਈ ਅਸੀਂ ਨਹੀਂ ਹਟਾਣੀ, ਜਿੱਥੇ ਜ਼ੋਰ ਲੱਗਦਾ ਲਾ ਲਾ, ਅਸੀਂ ਪੁਲਿਸ ਵਾਲੇ ਨੂੰ ਪੈਸੇ ਦਿੰਨੇ ਆ, ਅਸੀਂ ਕਾਰਪੋਰੇਸ਼ਨ ਨੂੰ ਪੈਸੇ ਦਿੰਨੇ ਆ, ਸਾਡੀ ਬੱਸਾਂ ਕੋਈ ਨਹੀਂ ਲਾ ਸਕਦਾ ਉਰੋਂ। ਭਾਜੀ ਮੈਂ ਤਿੰਨ ਵਾਰ, ਚਾਰ ਵਾਰ ਜਿਹੜਾ ਕੋਚਨ ਮਾਰਕੀਟ ਉਹਨੂੰ ਮੂਵੀਆਂ ਭੇਜ ਰਿਹਾ 5 ਦਿਨ ਤੋਂ ਕਿ ਯਾਰ ਰੋਜ਼ ਬੱਸਾਂ ਹਟਾ ਲਓ, ਪਰ ਉਹਦੇ ਵੀ ਨਹੀਂ ਕੋਈ ਜੂੰ ਸਰਕਦੀ ਵੀ ਕੰਨਾਂ ਤੇ। ਇਹ ਸਾਰੇ ਰਲੇ ਮਿਲੇ ਹੈਗੇ ਆ, ਉਹਨਾਂ ਨੂੰ ਪੂਰੀ ਗੁੰਡਾਗਰਦੀ ਆ ਉਹਨਾਂ ਦੀ। ਇਸ ਬੱਸਾਂ ਦਾ ਕਈ ਸਾਲ ਤੋਂ ਕਬਜ਼ਾ ਕਰੀ ਬੈਠੇ ਜੀ, ਉਹ ਤਾਂ ਹਟਾਉਂਦੇ ਹੀ ਨਹੀਂ।
ਕਦੋਂ ਤੋਂ ਬੱਸਾਂ ਲੱਗਣੀਆਂ ਸਟਾਰਟ ਹੋਈਆਂ?
ਉਹ ਕਹਿੰਦੇ ਸਾਨੂੰ, ਅਸੀਂ ਪੁਲਿਸ ਨਾਲ ਵੀ ਸੈਟਿੰਗ ਆ, ਕਾਰਪੋਰੇਸ਼ਨ, ਸਾਡੀ ਬੱਸਾਂ ਕਹਿੰਦੇ ਕੋਈ ਹਟਾ ਹੀ ਨਹੀਂ ਸਕਦਾ ਉਰੋਂ। ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਉਹਨਾਂ ਦੀ ਪੱਕੀਆਂ ਬੱਸਾਂ ਨਹੀਂ ਹਟਦੀਆਂ, ਸਾਨੂੰ ਪੱਕਾ ਭਰੋਸਾ ਨਹੀਂ ਹੁੰਦਾ, ਉਦੋਂ ਤੱਕ ਧਰਨਾ ਰਹੂਗਾ ਉਰੇ।
ਪਰ ਲੱਗਦਾ ਨਹੀਂ ਭਾਜੀ ਧਰਨਾ ਕਿਤੇ ਹੋਰ ਲਾਣਾ ਚਾਹੀਦਾ, ਕਿਉਂਕਿ ਨਾਲ ਹੀ ਹਸਪਤਾਲ ਆ ਤੇ ਔਖਾ ਹੋ ਰਿਹਾ ਲੋਕ ਨੂੰ।
ਮਹਾਰਾਜ ਮੇਰੀ ਗੱਲ ਸੁਣੋ, ਸਾਡੇ ਵਾਰਡ ਦੇ ਲੋਕ ਵੀ ਤਾਂ ਔਖੇ ਹੋ ਰਹੇ ਆ। ਉਹਨਾਂ ਨੇ ਕਈ ਸਾਲਾਂ ਤੋਂ ਉਹਨਾਂ ਦੇ ਡਰਾਈਵਰ ਸਾਡੇ ਜਿਹੜੇ ਬੱਚੀਆਂ ਪੜ੍ਹਦੀਆਂ, ਸਕੂਲ ਦੀ ਛੁੱਟੀ ਹੁੰਦੀ ਆ, ਉਹਨਾਂ ਨੂੰ ਗਲਤ ਕਮੈਂਟ ਕਰਦੇ ਆ ਉਹਨਾਂ ਦੇ ਡਰਾਈਵਰ, ਠੀਕ ਆ। ਨਸ਼ਾ ਆ ਵੇਚਦੇ ਆ, ਚਿੱਟੇ ਦਾ ਕਾਰੋਬਾਰ ਆ ਕਰਦੇ ਆ, ਦਾਰੂ ਦਾ ਕਾਰੋਬਾਰ ਆ ਕਰਦੇ, ਡਰ ਹੀ ਨਹੀਂ ਹੈਗਾ ਉਹਨਾਂ ਨੂੰ। ਕਿਤੇ ਨਾ ਕਿਤੇ ਉਹਨਾਂ ਦੀ ਪੁਲਿਸ ਦੇ ਵਿੱਚ ਜਾਂ ਵੱਡੇ ਅਫਸਰਾਂ ਨਾਲ ਸੈਟਿੰਗ ਆ, ਤਾਂ ਹੀ ਨਹੀਂ ਡਰਦੇ ਉਹ। ਅਸੀਂ ਤਾਂ ਤਾਂ ਹੀ ਬੈਠੇ ਆ।
ਹੁਣ ਇਹ ਧਰਨਾ ਜਾਰੀ ਰਹੂਗਾ?
ਇਹ ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਾਨੂੰ ਵਧੀਆ ਤਰੀਕੇ ਨਾਲ ਭਰੋਸਾ ਨਹੀਂ ਹੁੰਦਾ ਕਿ ਇਹਨਾਂ ਦਾ ਕੰਮ ਨਹੀਂ ਬੰਦ ਹੁੰਦਾ ਬੱਸਾਂ ਦਾ, ਇਹ 2 ਨੰਬਰ ਦਾ।
ਇਹ ਧਰਨੇ ਦੀ ਇੰਟੀਮੇਸ਼ਨ ਦਿੱਤੀ ਗਈ ਸੀ ਜਾਂ ਫਿਰ ਏਦਾਂ ਹੀ ਲਾਇਆ ਗਿਆ?
ਸਾਰਾ ਕੁਝ 4 ਦਿਨ ਹੋ ਗਏ ਇੰਟੀਮੇਸ਼ਨ ਦਿੱਤੀ, ਪਹਿਲੇ ਮੈਂ ਲੈ ਕੇ ਵੀ ਇੰਚਾਰਜ ਨੂੰ, ਪਰ ਉਹਨਾਂ ਨੇ ਵੀ ਕੋਈ ਉਹਨਾਂ ਦੀ ਕਾਰਵਾਈ ਨਹੀਂ ਕੀਤੀ।
ਕਿਉਂਕਿ ਜਾਮ ਬਹੁਤ ਲੱਗਾ, ਲੰਮਾ ਲੱਗਾ।
ਲੱਗੀ ਜਾਵੇ ਜਾਮ, ਅਸੀਂ ਵੀ ਤਾਂ ਪਰੇਸ਼ਾਨ ਆ, ਸਾਡੇ ਲੋਕ ਵਾਰਡ ਦੇ ਪਰੇਸ਼ਾਨ ਆ, ਮੇਰੇ ਦਫ਼ਤਰ ਆਉਂਦੇ ਆ, ਮੈਂ ਕੌਂਸਲਰ ਦੇ ਇਲੈਕਸ਼ਨ ਲੜਿਆ ਵਾਂ, ਮੇਰੇ ਕੋਲ ਲੋਕ ਆਉਂਦੇ ਆ, ਮੈਨੂੰ ਵੀ ਤਾਂ ਪਰੇਸ਼ਾਨੀ ਹੁੰਦੀ। ਮੈਂ 5 ਵਾਰ ਫੋਨ ਕੀਤਾ ਪਰ ਉਹਨਾਂ ਦੀ ਕੋਈ ਗੱਲ ਹੀ ਨਹੀਂ ਸਮਝ ਆਈ ਉਹਨਾਂ ਦੇ।
ਜਾਮ ਲੱਗਾ ਜੀ ਘੁੰਮਣ।
ਇਹ ਬਿਨਾਂ ਪਤਾ ਨਹੀਂ ਹੁਣ ਕੀ ਪ੍ਰੋਬਲਮ ਸੀ, ਵੈਸੇ ਹੀ ਆ ਕੇ 10 ਬੰਦੇ ਆ ਕੇ ਪਬਲਿਕ ਦਾ ਰੋਡ ਜਾਮ ਕਰਕੇ ਬੈਠ ਗਏ। ਉਹਨੂੰ ਦੱਸਿਆ ਵੀ ਜੋ ਕੋਈ ਪਰੇਸ਼ਾਨੀ ਆ ਕੇ ਸਾਨੂੰ ਦੱਸੋ, ਨਾ ਹੀ ਸਾਡੇ ਕੋਲ ਪਤਾ। ਤੇ ਹੁਣ ਇਹਨਾਂ ਦੀ ਗੱਲਬਾਤ ਸੁਣਦੇ ਆ। ਇੱਥੋਂ ਤਕਰੀਬਨ ਸੀਗੇ ਪੰਜ ਸੱਤ ਬੰਦੇ।
ਸਰ, ਜਿਸ ਸ਼ਖਸ ਵੱਲੋਂ ਧਰਨਾ ਲਗਾਇਆ ਗਿਆ ਸੀ, ਉਹ ਕਹਿੰਦਾ ਵੀ ਉਹ ਬੱਸਾਂ ਬੁੱਸਾਂ ਬਹੁਤ ਖੜਦੀਆਂ, ਇਲੀਗਲ ਬੱਸਾਂ ਖੜਦੀਆਂ ਕੈਂਪ ਦੇ ਵਿੱਚ।
ਕੈਂਪ ਦੇ ਵਿੱਚ ਕੋਈ ਸਕੂਲ ਦੀਆਂ ਬੱਸਾਂ ਦਾ ਦੱਸਦੇ ਆ, ਸਕੂਲ ਦੀਆਂ ਬੱਸਾਂ ਸਕੂਲ ਦੇ ਬਾਹਰ ਖੜਦੀਆਂ ਨੇ। ਕੋਈ ਅਨਲੀਗਲ ਨਹੀਂ। ਹੁਣ ਰੋਡ ਤੇ ਤਾਂ ਲੋਕਾਂ ਨੇ ਹਰੇਕ ਘਰਾਂ ਦੀ ਬੱਸਾਂ ਚੀਜ਼ਾਂ ਖੜਦੀਆਂ ਨੇ ਨਾ, ਜਾਂ ਤਾਂ ਕੋਈ ਹੋਰ ਹੋਵੇ, ਕੋਈ ਇਦਾਂ ਦਾ ਕੋਈ।
ਧਰਨੇ ਬਾਰੇ ਵੀ ਪੁੱਛਿਆ ਗਿਆ ਸੀ, ਉਹ ਕਹਿੰਦਾ 4 ਦਿਨ ਲਗਾਤਾਰ ਇੰਟੀਮੇਸ਼ਨ ਦੇ ਰਹੇ ਆ ਪੁਲਿਸ ਨੂੰ, ਪਰ ਪੁਲਿਸ ਸੁਣਵਾਈ ਨਹੀਂ ਕਰ ਰਹੀ।
ਨਹੀਂ, ਮੈਨੂੰ ਚੌਂਕੀ ਇੰਚਾਰਜ ਨੇ ਮੇਰੇ ਧਿਆਨ 'ਚ ਲਿਆਂਦਾ ਸੀ। ਮੈਂ ਕਿਹਾ ਜੀ ਮੇਰੇ ਕੋਲ ਲਿਆਓ, ਜੋ ਗੱਲਬਾਤ ਆਪਾਂ ਸੁਣ ਕੇ ਗੱਲ ਕਰਦੇ ਹਾਂ, ਠੀਕ ਹੈ ਨਾ? ਬਾਕੀ ਹੋਰ ਤਾਂ ਠੀਕ ਹੈ।
ਤੇ ਹੁਣ ਸਰ ਮਾਮਲੇ ਨੂੰ ਹੱਲ ਕਰਵਾਇਆ ਜਾਊਗਾ, ਫਿਲਹਾਲ ਧਰਨਾ ਖੋਲ੍ਹਤਾ?
ਮਾਮਲਾ ਹੱਲ ਹੀ ਹੈ ਬਸ ਹੁਣ।
ਠੀਕ ਹੈ।
ਜੋ ਵੀ ਹੈਗੀ ਆ ਠੀਕ ਹੈ।